ਇੱਕ ਘਰ ਦੇ ਸਗੇ ਭੈਣ ਭਰਾ ਨੂੰ ਜੋ ਹੈ ਨੌਕਰੀ ਮਿਲੀ ਹੈਗੀ ਸਰਕਾਰੀ। ਕੁੜੀ ਵੱਡੀ ਹੈਗੀ ਜੀ ਮੁੰਡੇ ਤੋਂ ਦੋ ਸਾਲ, ਦੋਨਾਂ ਨੂੰ ਜੋ ਹੈ ਪੇਪਰ ਦਿੱਤਾ ਸੀ, ਕਲੀਅਰ ਹੋਏ ਤੇ ਦੋਨਾਂ ਨੂੰ ਜੋ ਹੈ ਜੌਬ ਮਿਲੀ ਹੈਗੀ ਇੱਕ ਹੀ ਪਰਿਵਾਰ ਦੇ। ਇਹ ਬੜੀ ਯੂਨੀਕ ਚੀਜ਼ ਹੈ ਜਿਹੜੀ ਅਸੀਂ ਦੇਖੀ ਹੈਗੀ ਹੈ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਚੰਡੀਗੜ੍ਹ ਵਿਖੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ ਤੇ ਨਿਯੁਕਤੀ ਪੱਤਰ ਵੰਡੇ ਤੇ ਕਹੀ ਵੱਡੀ ਗੱਲ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਚੰਡੀਗੜ੍ਹ ਦੇ ਮਿਊਨਿਸਪਲ ਭਵਨ ਵਿਖੇ ਵੱਖ-ਵੱਖ ਵਿਭਾਗਾਂ ਦੇ ਦੋ ਸੌ ਤਿਰਾਨਵੇਂ ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡੇ। ਸਭ ਨੂੰ ਤਨਦੇਹੀ ਨਾਲ ਪੰਜਾਬੀਆਂ ਦੀ ਸੇਵਾ ਕਰਨ ਲਈ ਸ਼ੁਭਕਾਮਨਾਵਾਂ ਦਿੱਤੀਆਂ। ਮੈਨੂੰ ਖੁਸ਼ੀ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜੋ ਸਰਕਾਰੀ ਨੌਕਰੀਆਂ ਦੀ ਆਸ ਛੱਡ ਚੁੱਕੇ ਸੀ, ਉਹਨਾਂ ਨੂੰ ਬਿਨਾਂ ਸਿਫਾਰਿਸ਼ ਤੇ, ਬਿਨਾਂ ਰਿਸ਼ਵਤ ਤੇ ਸਰਕਾਰੀ ਨੌਕਰੀਆਂ ਮਿਲ ਰਹੀਆਂ ਹਨ। ਪਿਛਲੇ ਢਾਈ ਸਾਲਾਂ 'ਚ ਸਾਡੀ ਸਰਕਾਰ ਨੇ ਚੁਤਾਲੀ ਹਜ਼ਾਰ ਨੌਂ ਸੌ ਚੁਹੱਤਰ ਨੌਕਰੀਆਂ ਦੇ ਚੁੱਕੇ ਹਾਂ ਤੇ ਸਿਲਸਿਲਾ ਅੱਗੇ ਵੀ ਜਾਰੀ ਰਹੇਗਾ। ਸਾਡੀ ਸਰਕਾਰ ਦੀ ਨੀਅਤ ਸਾਫ਼ ਹੈ, ਤਾਂ ਹੀ ਅੱਜ ਅਸੀਂ ਨੌਜਵਾਨਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਸਰਕਾਰੀ ਨੌਕਰੀਆਂ ਦੇ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਮੁੰਡੇ ਕੁੜੀਆਂ ਨਿਯੁਕਤੀ ਪੱਤਰ ਲੈਣ ਤੋਂ ਬਾਅਦ ਆਪਣੀ ਕੁਰਸੀਆਂ ਤੇ ਜਾ ਕੇ ਬੈਠਣ, ਨਾ ਕਿ ਵਕੀਲਾਂ ਦੇ ਦਫ਼ਤਰਾਂ ਦੇ ਗੇੜੇ ਕੱਢਣ। ਅੱਜ ਜਿੰਨੇ ਵੀ ਉਮੀਦਵਾਰਾਂ ਦੀ ਨਿਯੁਕਤੀ ਹੋਈ ਹੈ, ਉਹ ਬਿਨਾਂ ਕਿਸੇ ਸਿਫਾਰਿਸ਼ ਅਤੇ ਬਿਨਾਂ ਪੈਸੇ ਦਿੱਤੇ ਹੋਈ ਹੈ। ਮੇਰੀ ਆਪ ਅੱਗੇ ਬੇਨਤੀ ਹੈ ਕਿ ਅੱਗੇ ਵੀ ਤੁਸੀਂ ਆਪਣੇ ਫਰਜ਼ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਓਗੇ। ਤੁਹਾਡੇ ਹੀ ਸਾਥ ਨਾਲ ਅਸੀਂ ਪਿਛਲੇ ਪਚੱਤਰ ਸਾਲਾਂ ਤੋਂ ਉਲਝੇ ਇਸ ਤਾਣੇ ਨੂੰ ਠੀਕ ਕਰਾਂਗੇ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਚੰਡੀਗੜ੍ਹ ਦੇ ਵਿਖੇ ਜੋ ਹੈ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡੇ ਹੈਗੇ ਜੀ। ਦੋ ਸੌ ਤਿਰਾਨਵੇਂ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀ ਹੈਗੀਆਂ ਤੇ ਹੁਣ ਤੱਕ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਚੁਤਾਲੀ ਹਜ਼ਾਰ ਨੌਂ ਸੌ ਚੁਹੱਤਰ ਸਰਕਾਰੀ ਨੌਕਰੀਆਂ ਦੇ ਚੁੱਕੀ ਹੈਗੀ ਹੈ ਜੀ। ਤੇ ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਤੁਹਾਨੂੰ ਮੌਕਾ ਮਿਲਿਆ ਹੈ ਲੋਕਾਂ ਦੀ ਸੇਵਾ ਕਰਨ ਦਾ, ਤੁਸੀਂ ਇਦਾਂ ਹੀ ਤਨਦੇਹੀ ਦੇ ਨਾਲ ਅੱਗੇ ਕੰਮ ਕਰਦੇ ਰਹੋ, ਲੋਕਾਂ ਦੀ ਜੋ ਹੈ ਸੇਵਾ ਕਰਦੇ ਰਹੋ, ਕਿਸੇ ਨੂੰ ਜੋ ਹੈ ਟਾਲੋ ਨਾ, ਉਹਦਾ ਕੰਮ ਜ਼ਰੂਰ ਕਰੋ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਸਾਡੀ ਸਰਕਾਰ ਲਗਾਤਾਰ ਕੰਮ ਕਰ ਰਹੀ ਹੈਗੀ ਹੈ, ਨਿਯੁਕਤੀ ਪੱਤਰ ਵੀ ਵੰਡ ਰਹੀ ਹੈਗੀ, ਨੌਕਰੀਆਂ ਦਿੰਦੀ ਵੀ ਹੈਗੀ ਹੈ। ਅਸੀਂ ਨੌਕਰੀਆਂ ਦੇਖ ਕੇ ਦਿੰਨੇ ਹੈਗੇ ਆ ਤਾਂ ਕਿ ਜੋ ਨੌਕਰੀ ਲਿੱਤੀ ਹੈ ਜਿਸਨੇ, ਉਹ ਸਰਕਾਰੀ ਵਕੀਲਾਂ ਦੇ ਜਾਂ ਪ੍ਰਾਈਵੇਟ ਵਕੀਲਾਂ ਦੇ ਚੱਕਰ ਨਾ ਕੱਟੇ ਕੋਰਟ ਦੇ ਵਿੱਚ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਲਗਾਤਾਰ ਵਧੀਆ ਕੰਮ ਕਰ ਰਹੇ ਹੈਗੇ। ਹੁਣ ਤੱਕ ਭਗਵੰਤ ਮਾਨ ਦੀ ਸਰਕਾਰ ਨੇ ਚੁਤਾਲੀ ਹਜ਼ਾਰ ਨੌਂ ਸੌ ਚੁਹੱਤਰ ਮੁੰਡੇ ਕੁੜੀਆਂ ਨੂੰ ਨੌਕਰੀ ਦਿੱਤੀ ਹੈਗੀ ਹੈ ਜੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਘਰ ਦੇ ਸਗੇ ਭੈਣ ਭਰਾ ਨੂੰ ਜੋ ਹੈ ਨੌਕਰੀ ਮਿਲੀ ਹੈਗੀ ਸਰਕਾਰੀ। ਕੁੜੀ ਵੱਡੀ ਹੈਗੀ ਜੀ ਮੁੰਡੇ ਤੋਂ ਦੋ ਸਾਲ, ਦੋਨਾਂ ਨੂੰ ਜੋ ਹੈ ਪੇਪਰ ਦਿੱਤਾ ਸੀ, ਕਲੀਅਰ ਹੋਏ ਤੇ ਦੋਨਾਂ ਨੂੰ ਜੋ ਹੈ ਜੌਬ ਮਿਲੀ ਹੈਗੀ ਇੱਕ ਹੀ ਪਰਿਵਾਰ ਦੇ। ਇਹ ਬੜੀ ਯੂਨੀਕ ਚੀਜ਼ ਹੈ ਜਿਹੜੀ ਅਸੀਂ ਦੇਖੀ ਹੈਗੀ ਹੈ। ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਵੱਡਾ ਸੰਦੇਸ਼ ਦਿੱਤਾ।
ਜਿਹੜੇ ਨਵੇਂ ਮੁੰਡੇ ਕੁੜੀਆਂ ਨੂੰ ਨੌਕਰੀ ਦਿੱਤੀ ਹੈਗੀ ਹੈ ਕਿ ਤੁਸੀਂ ਤਨਦੇਹੀ ਨਾਲ ਕੰਮ ਕਰੋ, ਲੋਕਾਂ ਦੀ ਸੇਵਾ ਕਰੋ। ਤੇ ਭਗਵੰਤ ਮਾਨ ਸਾਹਿਬ ਨੇ ਵੀ ਦੱਸਿਆ ਕਿ ਉਹਨਾਂ ਦੀ ਸਰਕਾਰ ਨੇ ਹੁਣ ਤੱਕ ਇਹ ਦੋ ਸੌ ਤਿਰਾਨਵੇਂ ਨੌਕਰੀਆਂ ਮਿਲਾ ਕੇ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀ ਹੈਗੀ ਹੈ ਜੀ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਕੀ ਤੁਸੀਂ ਕਹੋਗੇ ਕਿ ਭਗਵੰਤ ਮਾਨ ਸਾਹਿਬ ਕਿੱਦਾਂ ਹੀ ਕੰਮ ਕਰ ਰਹੇ ਹੈਗੇ ਆ ਜੀ? ਜਾਂਦੇ ਜਾਂਦੇ ਬਹੁਤ ਬਹੁਤ ਵਧੀਆ ਕੰਮ ਕਰ ਰਹੇ ਆ ਭਗਵੰਤ ਮਾਨ ਸਾਹਿਬ। ਇਦਾਂ ਹੀ ਭਗਵੰਤ ਮਾਨ ਸਾਹਿਬ ਤੁਸੀਂ ਕੰਮ ਕਰਦੇ ਰਹੋ।